ਤੇ ਉਹ ਕਹਿੰਦਾ ਜੀ ਇੱਥੇ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਸੱਤ ਅੱਠ ਜੋ ਹਜ਼ਾਰ ਕਰੋੜ ਰੁਪਇਆ ਤੁਹਾਡਾ ਖੜਾ ਹੈ, ਪੰਜਾਬ ਦੇ ਲੋਕਾਂ ਕੋਲੇ ਜਾਓ, ਪੈਸੇ ਉੱਥੋਂ ਮਿਲਣਗੇ। ਮੈਂ ਕਿਹਾ ਯਾਰ ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਫੈਸਲਾ, ਬਾਨਵੇਂ ਦੇ ਤੇ ਇੱਕ ਸੌ ਸਤਾਰਾਂ ਚੋਂ, ਹੁਣ ਫਿਰ ਦੁਬਾਰੇ ਲੋਕ ਪੰਜਾਬ ਦੇ ਲੋਕਾਂ ਕੋਲੇ ਕੀ ਕਰਨ ਕਰਨ ਜਾਵਾਂ ਮੈਂ, ਉਹ ਕਿਵੇਂ ਦੇਣਗੇ ਪੈਸੇ? ਕਹਿੰਦੇ ਆ ਲੋਕ ਸਭਾ ਚੋਣਾਂ ਆ ਰਹੀਆਂ ਨੇ, ਜੇ ਤੇਰਾਂ ਦੀਆਂ ਤੇਰਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦੇਤੀਆਂ ਨਾ, ਮਜਾਲ ਹੈ ਇੱਕ ਪੈਸਾ ਰੋਕ ਲੈਣ, ਤੁਹਾਡੀ ਪਾਰਲੀਮੈਂਟ ਦੇ ਵਿੱਚ ਬਹੁਤ ਵੱਡੀ ਸਟਰੈਂਥ ਬਣ ਜਾਊਗੀ। ਮੈਂ ਕਿਹਾ ਯਾਰ ਜੀ ਆ ਆਪ ਆ ਤਾਂ ਕੋਈ ਮਾੜੇ ਨਹੀਂ, ਮੈਂ ਕਿਹਾ ਅਸੀਂ ਫੇਰ ਜਾ ਵੜਦੇ ਲੋਕਾਂ ਕੋਲੇ। ਸੋ ਜੇ ਇਸ ਵਾਰ ਆਪਣੀ ਸਟਰੈਂਥ ਵੱਧਦੀ ਹੈ, ਜਿਹੜੀ ਮਰਜ਼ੀ ਸੈਂਟਰ ਸਰਕਾਰ ਹੋਵੇ, ਪਰ ਜਦੋਂ ਪਾਰਲੀਮੈਂਟ ਸਟਰੈਂਥ ਹੋਊਗੀ ਨਾ, ਦਸ ਤਾਂ ਆਪਣੇ ਪਹਿਲਾਂ ਹੀ ਹੈ ਰਾਜ ਸਭਾ 'ਚ, ਤੇਰਾਂ ਇੱਥੋਂ ਹੋ ਗਏ, ਕੁਝ ਦਿੱਲੀ ਤੋਂ ਆਉਣਗੇ, ਤਾਂ ਜਦੋਂ ਸਟਰੈਂਥ ਵੱਧਦੀ ਹੈ ਨਾ ਫਿਰ ਪ੍ਰੈਸ਼ਰ ਪੈਂਦਾ ਵੀ ਪਾਰਲੀਮੈਂਟ ਨਹੀਂ ਚੱਲਣ ਦੇਣਗੇ। ਜਿਵੇਂ ਪਹਿਲਾਂ ਮੈਂ ਇਕੱਲਾ ਹੀ ਹੁੰਦਾ ਸੀ, ਦੇਖ ਲਓ ਤੁਸੀਂ ਦੇਖਿਆ ਹੋਣਾ, ਇਕੱਲਾ ਹੀ ਹੁੰਦਾ ਸੀ ਮੈਂ, ਮੈਂ ਤਾਂ ਕਦੇ ਕੁਰਸੀ ਤੇ ਬੈਠੇ ਹੀ ਨਹੀਂ, ਮੈਂ ਤਾਂ ਵਿੱਚੋਂ ਉੱਥੇ ਮੂਹਰੇ ਹੁੰਦਾ ਸੀਗਾ ਬੈਬਲ 'ਚ ਰੌਲਾ ਰੂਲਾ ਪਾ ਕੇ ਮੈਂ ਬਹੁਤ ਪ੍ਰੋਜੈਕਟ ਲਿਆਂਦੇ ਸੰਗਰੂਰ ਵਾਸਤੇ, ਜਿੰਨੇ ਵੀ ਮੈਂ ਕਰ ਸਕਦਾ ਸੀ ਵੱਧ ਤੋਂ ਵੱਧ ਕੀਤਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਵੀ ਦਿੱਤਾ। ਸੋ ਇਸ ਇਹ ਲੀਡ ਇਹ ਪ੍ਰਤੀਨਿਧੀ ਦਾ ਕੰਮ ਹੁੰਦਾ ਹੈ। ਤੁਸੀਂ ਇੱਥੋਂ ਚੁਣ ਕੇ ਜਿਹੜੇ ਐਮਪੀ ਬਣਾਉਣੇ ਹੋ ਜਾਂ ਐਮਐਲਏ, ਉਹ ਉਹ ਤੁਹਾਡੇ 'ਚ ਤੇ ਸਰਕਾਰ 'ਚ ਪੁਲ ਦਾ ਕੰਮ ਕਰਦੇ ਨੇ, ਪੁਲ ਦਾ। ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ 'ਚ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆਹ ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ, ਬਾਅਦ ਜਿਹੜੇ ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲਏ, ਉਹ ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ VOTING ਕਰਾ ਲਈਏ ਨਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਬਿੱਲ ਪਾਸ ਲੈ। ਯਾਰ ਇਹ ਕੋਈ ਤਰੀਕਾ ਹੈ? ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ? ਤੇ ਉਹ ਕਹਿੰਦਾ ਜੀ ਇੱਥੇ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਸੱਤ ਅੱਠ ਜੋ ਹਜ਼ਾਰ ਕਰੋੜ ਰੁਪਇਆ ਤੁਹਾਡਾ ਖੜਾ ਹੈ, ਪੰਜਾਬ ਦੇ ਲੋਕਾਂ ਕੋਲੇ ਜਾਓ, ਪੈਸੇ ਉੱਥੋਂ ਮਿਲਣਗੇ। ਮੈਂ ਕਿਹਾ ਯਾਰ ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਫੈਸਲਾ, ਬਾਨਵੇਂ ਦੇ ਤੇ ਇੱਕ ਸੌ ਸਤਾਰਾਂ ਚੋਂ, ਹੁਣ ਫਿਰ ਦੁਬਾਰੇ ਲੋਕ ਪੰਜਾਬ ਦੇ ਲੋਕਾਂ ਕੋਲੇ ਕੀ ਕਰਨ ਕਰਨ ਜਾਵਾਂ ਮੈਂ, ਉਹ ਕਿਵੇਂ ਦੇਣਗੇ ਪੈਸੇ? ਕਹਿੰਦੇ ਆ ਲੋਕ ਸਭਾ ਚੋਣਾਂ ਆ ਰਹੀਆਂ ਨੇ, ਜੇ ਤੇਰਾਂ ਦੀਆਂ ਤੇਰਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦੇਤੀਆਂ ਨਾ, ਮਜਾਲ ਹੈ ਇੱਕ ਪੈਸਾ ਰੋਕ ਲੈਣ, ਤੁਹਾਡੀ ਪਾਰਲੀਮੈਂਟ ਦੇ ਵਿੱਚ ਬਹੁਤ ਵੱਡੀ ਸਟਰੈਂਥ ਬਣ ਜਾਊਗੀ। ਮੈਂ ਕਿਹਾ ਯਾਰ ਜੀ ਆ ਆਪ ਆ ਤਾਂ ਕੋਈ ਮਾੜੇ ਨਹੀਂ, ਮੈਂ ਕਿਹਾ ਅਸੀਂ ਫੇਰ ਜਾ ਵੜਦੇ ਲੋਕਾਂ ਕੋਲੇ। ਸੋ ਜੇ ਇਸ ਵਾਰ ਆਪਣੀ ਸਟਰੈਂਥ ਵੱਧਦੀ ਹੈ, ਜਿਹੜੀ ਮਰਜ਼ੀ ਸੈਂਟਰ ਸਰਕਾਰ ਹੋਵੇ, ਪਰ ਜਦੋਂ ਪਾਰਲੀਮੈਂਟ ਸਟਰੈਂਥ ਹੋਊਗੀ ਨਾ, ਦਸ ਤਾਂ ਆਪਣੇ ਪਹਿਲਾਂ ਹੀ ਹੈ ਰਾਜ ਸਭਾ 'ਚ, ਤੇਰਾਂ ਇੱਥੋਂ ਹੋ ਗਏ, ਕੁਝ ਦਿੱਲੀ ਤੋਂ ਆਉਣਗੇ, ਤਾਂ ਜਦੋਂ ਸਟਰੈਂਥ ਵੱਧਦੀ ਹੈ ਨਾ, ਫਿਰ ਪ੍ਰੈਸ਼ਰ ਪੈਂਦਾ ਵੀ ਪਾਰਲੀਮੈਂਟ ਨਹੀਂ ਚੱਲਣ ਦੇਣਗੇ। ਜਿਵੇਂ ਪਹਿਲਾਂ ਮੈਂ ਇਕੱਲਾ ਹੀ ਹੁੰਦਾ ਸੀ, ਦੇਖ ਲਓ, ਤੁਸੀਂ ਦੇਖਿਆ ਹੋਣਾ, ਇਕੱਲਾ ਹੀ ਹੁੰਦਾ ਸੀ ਮੈਂ। ਮੈਂ ਤਾਂ ਕਦੇ ਕੁਰਸੀ ਤੇ ਬੈਠੇ ਹੀ ਨਹੀਂ, ਮੈਂ ਤਾਂ ਵਿੱਚ ਉੱਥੇ ਮੂਹਰੇ ਹੁੰਦਾ ਸੀਗਾ ਬੈਬਲ 'ਚ ਰੌਲਾ ਰੂਲਾ ਪਾ ਕੇ। ਮੈਂ ਬਹੁਤ ਪ੍ਰੋਜੈਕਟ ਲਿਆਂਦੇ ਸੰਗਰੂਰ ਵਾਸਤੇ, ਜਿੰਨੇ ਵੀ ਮੈਂ ਕਰ ਸਕਦਾ ਸੀ ਵੱਧ ਤੋਂ ਵੱਧ ਕੀਤਾ, ਕੱਲੇ ਕੱਲੇ ਪੈਸੇ ਦਾ ਹਿਸਾਬ ਵੀ ਦਿੱਤਾ। ਸੋ ਇਸ ਇਹ ਲੀਡ ਇਹ ਪ੍ਰਤੀਨਿਧੀ ਦਾ ਕੰਮ ਹੁੰਦਾ ਹੈ। ਤੁਸੀਂ ਇੱਥੋਂ ਚੁਣ ਕੇ ਜਿਹੜੇ ਐਮਪੀ ਬਣਾਉਣੇ ਹੋ ਜਾਂ ਐਮਐਲਏ, ਉਹ ਉਹ ਤੁਹਾਡੇ 'ਚ ਤੇ ਸਰਕਾਰ 'ਚ ਪੁਲ ਦਾ ਕੰਮ ਕਰਦੇ ਨੇ, ਪੁਲ ਦਾ। ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ 'ਚ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆ ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ? ਬਾਅਦ ਜਿਹੜੇ ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲੇ। ਉਹ ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ VOTING ਕਰਾ ਲਈਏ ਨਾ। ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਬਿੱਲ ਪਾਸ। ਲੈ ਯਾਰ, ਇਹ ਕੋਈ ਤਰੀਕਾ ਹੈ? ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ?